ਸੋ ਹੁਣ ਜਿੱਦਾਂ ਤੁਸੀਂ ਇਹ ਸਾਰੀਆਂ ਚੀਜ਼ਾਂ ਦੱਸ ਰਹੇ ਆ, ਜੱਜ ਹੋਰ ਕੀ ਕੀ ਦੇਖਦੇ ਆ ਇੱਕ ਜਿਹੜਾ asylum seeker ਆ ਉਹਦੇ ਵਿੱਚ, ਜਿਹੜਾ ਫਰਿਆਦ ਲੈ ਕੇ ਪਹੁੰਚਿਆ ਵੀ ਮੈਨੂੰ ਅਮਰੀਕਾ ਦੇ ਵਿੱਚ ਸ਼ਰਨ ਦਿੱਤੀ ਜਾਵੇ?
ਜੱਜ ਜਿਹੜੇ ਦੇਖਦੇ ਆ, ਕਈ ਚੀਜ਼ਾਂ ਦੇਖਦੇ ਆ। ਪਹਿਲਾਂ ਰਿਸਪੌਂਸਿਵਨੈਸ। ਉਹ ਰੀਅਲ ਐਗਜ਼ਾਮਪਲ ਹੀ ਤੁਹਾਨੂੰ ਦਵਾਂਗੇ।
ਠੀਕ ਹੈ।
ਕਈ ਵਾਰੀ ਤੁਸੀਂ ਕਹਿਣਾ, ਯਾਰ ਲੈ ਜੱਜ ਨੇ ਗਲਤ ਪੁੱਛ ਲਿਆ ਬੰਦੇ ਨੂੰ। ਗਲਤ ਨਹੀਂ ਪੁੱਛਿਆ, ਉਹ ਕਹਿੰਦਾ ਜੋ ਮੈਂ ਪੁੱਛਣਾ, ਕਹਿੰਦਾ ਉਹਦੇ ਜਵਾਬ ਦੇਣਾ। ਉਹ ਕਹਿੰਦਾ ਤੈਨੂੰ ਪਤਾ ਤੇਰੀ ਉਮਰ ਕਿੰਨੀ ਹੈ? ਬੰਦਾ ਕਹਿੰਦਾ ਮੇਰੀ ਉਮਰ ਚੌਵੀ ਸਾਲ ਆ। ਕਹਿੰਦਾ ਇਹ ਮੇਰਾ ਸਵਾਲ ਨਹੀਂ ਸੀਗਾ। ਕਹਿੰਦਾ ਮੈਂ ਤੈਨੂੰ ਪੁੱਛਿਆ ਤੇਰੀ ਉਮਰ ਕਿੰਨੀ ਹੈ, ਤੈਨੂੰ ਪਤਾ ਵਾ, ਹਾਂ ਜਾਂ ਨਾ? ਉਹ ਕਹਿੰਦਾ ਹਾਂ, ਮੈਨੂੰ ਪਤਾ ਮੇਰੀ ਉਮਰ ਕਿੰਨੀ ਹੈ। ਸੋ ਜੇ ਤੁਸੀਂ ਕਈ ਵਾਰੀ ਲੋੜ ਨਾਲੋਂ ਵੱਧ ਜੇ ਆਨਸਰ ਦਿੱਤਾ, ਉਹਨੇ ਕਹਿਣਾ ਇਹ ਨਾਨ ਰਿਸਪੌਂਸਿਵ ਆਨਸਰ ਆ। ਕਈ ਵਾਰੀ ਤੁਸੀਂ ਹਾਂ ਦੇ ਨਾਲ ਕੁਝ ਹੋਰ ਵੀ ਕਿਹਾ, ਉਹ ਵੀ ਕਹਿੰਦਾ ਨਾਨ ਰਿਸਪੌਂਸਿਵ ਆ।
ਅੱਛਾ।
ਤਾਂ ਕਹਿੰਦਾ ਦੁਬਾਰਾ, ਕਹਿੰਦਾ ਸ਼ੁਰੂ ਕਰ ਦੇ। ਕਹਿੰਦਾ ਤੈਨੂੰ ਪਤਾ ਤੇਰੀ ਉਮਰ ਕਿੰਨੀ ਆ? ਕਹਿੰਦਾ ਆਹੋ। ਕਹਿੰਦਾ ਕਹਿੰਦਾ ਪਤਾ। ਕਹਿੰਦਾ ਕਿੰਨੀ ਆ? ਕਹਿੰਦਾ ਚੌਵੀ ਸਾਲ। ਤੇ ਕਹਿੰਦਾ ਤੇਰਾ ਬਰਥਡੇ ਕਦੋਂ ਹੁੰਦਾ? ਉਹਨੇ ਬਰਥਡੇ ਦੱਸਿਆ। ਤੇ ਕਹਿੰਦਾ ਫਿਰ ਤੇਰੀ ਕਹਿੰਦਾ ਉਮਰ ਕਿੰਨੀ ਬਣੀ? ਕਹਿੰਦਾ ਤੇਈ ਸਾਲ ਸਮਥਿੰਗ ਆ, ਕਹਿੰਦਾ ਗਿਆਰਾਂ ਬਾਰਾਂ ਦਿਨ ਰਹਿੰਦੇ ਆ, ਕਹਿੰਦਾ ਮੈਂ ਚੌਵੀ ਸਾਲ ਦਾ ਹੋ ਜਾਣਾ। ਕਹਿੰਦਾ ਮੈਂ ਤੈਨੂੰ ਪਹਿਲਾਂ ਵੀ ਸਹੁੰ ਖਲਾਈ ਸੀ ਕਿ ਜੋ ਜਵਾਬ ਦੇਣਾ ਸਹੀ ਦੇਣਾ ਜਿੱਥੇ। ਕਹਿੰਦਾ ਤੂੰ ਮੈਨੂੰ ਚੌਵੀ ਸਾਲ ਦਾ ਕਿਹੜੇ ਹਿਸਾਬ ਨਾਲ ਕਹਿਤਾ? ਕਹਿੰਦਾ ਲਗਭਗ, ਕਹਿੰਦਾ ਚੌਵੀ ਸਾਲ ਆ। ਕਹਿੰਦਾ ਪਰ ਮੈਂ ਤੇਰੇ ਕੋਲ ਲਗਭਗ ਨਹੀਂ ਪੁੱਛਿਆ ਸੀਗਾ, ਮੈਂ ਤੈਨੂੰ ਪਹਿਲਾਂ ਸਵਾਲ ਪੁੱਛਿਆ ਸੀ ਕਿ ਤੈਨੂੰ ਪਤਾ ਵਾ, ਜਾਂ ਤਾਂ ਤੂੰ ਕਹਿੰਦੇ ਮੈਨੂੰ ਨਹੀਂ ਪਤਾ, ਮੈਨੂੰ ਅੰਦਾਜ਼ਾ। ਸੋ ਉਹ ਇੰਨੀ ਜਿਹੜੀ ਟੈਕਨੀਕਲ ਡਿਟੇਲ 'ਚ ਜਾਂਦੇ ਆ। ਹੁਣ ਉੱਥੇ ਬੰਦਾ ਨਾ ਕਈ ਵਾਰੀ ਜਿਹੜਾ ਇਹ ਕਲਚਰਲੀ ਵੀ ਕਈ ਵਾਰੀ ਹੋ ਜਾਂਦਾ ਕਿ ਨਹੀਂ, ਸੇਮ ਹੀ ਥਿੰਗ ਆ, ਇੱਕੋ ਹੀ ਚੀਜ਼ ਆ, ਆਪਾਂ ਦੱਸਣਾ ਨਹੀਂ ਹੈ ਨਾ। ਏਦਾਂ ਨਹੀਂ ਹੈ। ਇਹ ਹੁਣ ਤੁਸੀਂ ਅਮਰੀਕਨ ਕੋਰਟ ਦੇ ਮੂਹਰੇ ਗਵਾਹੀ ਦੇ ਰਹੇ ਆ, ਤੁਹਾਨੂੰ ਇੱਥੇ ਦੇ ਰੂਲ ਜਿਹੜਾ ਇੱਥੇ ਦਾ ਕਲਚਰ ਉਹਦੇ ਹਿਸਾਬ ਨਾਲ ਚੱਲਣਾ ਪੈਣਾ। ਸੋ ਇਹਦਾ ਜਵਾਬ ਇਹ ਸੀਗਾ ਕਿ ਮੈਨੂੰ ਨਹੀਂ ਪਤਾ ਮੇਰੀ ਉਮਰ ਕਿੰਨੀ ਹੈ, ਮੈਨੂੰ ਅੰਦਾਜ਼ਾ ਆ ਕਿ ਮੇਰੀ ਉਮਰ ਤੇਈ ਸਾਲ ਤੇ ਕੁਝ ਮਹੀਨੇ ਆ। ਤੇ ਜਾਂ ਬੰਦਾ ਕਵੇ ਕਿ ਮੈਨੂੰ ਨਹੀਂ ਪਤਾ ਪਰ ਮੈਂ ਕੈਲਕੂਲੇਟ ਕਰ ਸਕਦਾ।
ਹੂੰ।
ਤੇ ਇਹ ਆਪਣੇ ਇੱਕ ਛੋਟੀ ਜਿਹੀ ਉਮਰ ਦੀ ਐਗਜ਼ਾਮਪਲ ਆ। ਸੋ ਇਦਾਂ ਹੀ ਕਰਕੇ ਜਿਹੜਾ ਨਾ ਕੇਸ ਦੇ ਵਿੱਚ ਜਦੋਂ ਚੱਲਦਾ ਜਿਹੜਾ ਹਾਂ ਜਾਂ ਨਾ, ਉਹ ਕਈ ਵਾਰੀ ਜੱਜ ਕਹਿੰਦਾ ਕਿ ਤੈਨੂੰ ਮੈਂ ਕਈ ਵਾਰੀ ਕਿਹਾ ਹਾਂ ਜਾਂ ਨਾ, ਹਾਂ ਜਾਂ ਨਾ। ਸਰਕਾਰੀ ਵਕੀਲ ਵੀ ਕਈ ਵਾਰੀ ਕਹਿੰਦਾ ਹਾਂ ਜਾਂ ਨਾ 'ਚ ਜਵਾਬ ਦੇ। ਤੇ ਉਹਨਾਂ ਨੇ ਆਪਣਾ ਜਾਲ ਬੁਣਨਾ ਹੁੰਦਾ ਸਰਕਾਰੀ ਵਕੀਲ ਨੇ, ਤੁਸੀਂ ਹਾਂ ਜਾਂ ਨਾ ਦੇ ਵਿੱਚ ਜਾਲ ਉਹਦੇ ਵਿੱਚ ਫਸੂਗੇ, ਆਫ ਕੋਰਸ ਉਹ ਤਾਂ ਹੀ ਸਵਾਲ ਪੁੱਛੂਗਾ ਹਾਂ ਨਾ ਦੇ। ਫਿਰ ਤੁਹਾਡੇ ਵਕੀਲ ਦੀ ਵਾਰੀ ਆਉਂਦੀ ਹੈ ਰੀਡਾਇਰੈਕਟ ਦੀ। ਉਹਦੇ ਵਿੱਚ ਜਿਹੜਾ ਤੁਹਾਡਾ ਵਕੀਲ ਹੁੰਦਾ ਉਹ ਦੁਬਾਰਾ ਤੁਹਾਡੇ ਕੋਲ ਸਵਾਲ ਪੁੱਛ ਕੇ ਤੁਹਾਨੂੰ ਉਹ ਜਾਲ ਚੋਂ ਕੱਢ ਸਕਦਾ। ਸੋ ਇਹ ਚੀਜ਼ ਆ, ਜੱਜ ਕਹਿੰਦਾ ਕਿ ਤੇਰੇ ਵਕੀਲ ਨੂੰ ਦੁਬਾਰਾ ਟਾਈਮ ਦੇਣਾ ਵਾ, ਤੂੰ ਇਸ ਵੇਲੇ ਜਿਹੜੇ ਜਵਾਬ ਦੇ। ਇਹ ਚੀਜ਼ ਨੂੰ ਕਹਿੰਦੇ ਆ ਰਿਸਪੌਂਸਿਵਨੈਸ, ਕਿ ਬੰਦੇ ਤੋਂ ਪੁੱਛਿਆ।
ਠੀਕ ਹੈ।
ਹੁਣ ਭਾਜੀ ਕਈ ਵਾਰੀ ਕੀ ਹੋ ਜਾਂਦਾ ਕਿ ਜਿਹੜੀ ਚੀਜ਼ ਨਾ ਚੱਲਦੀ ਆ ਕਿ ਅਹ ਗਵਾਹੀ ਕਿਸੇ ਦੀ ਚੱਲ ਰਹੀ ਆ ਤੇ ਉਹਨੇ ਹਮਲੇ ਬਾਰੇ ਜੋ ਵੀ ਚਲੋ ਉਹਨੇ ਲਿਖਿਆ ਬੰਦੇ ਨੇ, ਉਹ ਤਾਂ ਚਲੋ ਬੰਦੇ ਨੇ ਪੜ੍ਹਿਆ ਹੀ ਹੁੰਦਾ। ਉਹ ਪੁੱਛਣ ਲੱਗ ਪਿਆ ਆਏ ਸੀਗੇ, ਅੱਛਾ ਕਿਹੜੇ ਰੰਗ ਦੇ ਕੱਪੜੇ ਸੀਗੇ, ਮੂੰਹ ਢਕੇ ਸੀਗੇ, ਨਹੀਂ ਢਕੇ ਸੀਗੇ, ਅਹ ਕਿੰਨੇ ਵਜੇ ਦਾ ਟਾਈਮ ਸੀਗਾ, ਕਿੰਨੇ ਬੰਦਿਆਂ ਨੇ ਘੇਰਿਆ, ਅੱਗੇ ਜਾਣੇ ਕਿੰਨੇ ਸੀਗੇ, ਪਿੱਛੇ ਜਾਣੇ ਕਿੰਨੇ ਸੀਗੇ। ਉਹ ਜੱਜ ਦੇਖਦਾ ਰਿਸਪੌਂਸਿਵਨੈਸ ਕਿ ਇਹ ਰਾਈਟ ਵੇ ਜਵਾਬ ਦਿੰਦਾ ਕਿ ਇਹ ਸੋਚੀ ਪੈ ਗਿਆ, ਹੁਣ ਦਸ ਦਸ ਸੈਕਿੰਡ ਦੀ ਬ੍ਰੇਕ ਲੈ ਰਿਹਾ, ਪੰਜ ਪੰਜ ਸੈਕਿੰਡ ਦੀ ਬ੍ਰੇਕ ਲੈ ਰਿਹਾ, ਕਿ ਤੇਰੇ ਉੱਤੇ ਹਾਕੀ ਸਟਿੱਕਰ ਆ, ਤੂੰ ਕਹਿੰਦਾ ਕੁੱਟਿਆ, ਕਿੰਨੀ ਵਾਰੀ ਕੁੱਟਿਆ
ਹੂੰ
ਕੀ ਤੂੰ, ਹਨਾ? ਬੰਦਾ ਕਹਿੰਦਾ ਨਹੀਂ ਦੋ ਮੈਨੂੰ ਪਤਾ ਨਹੀਂ, ਦੋ ਤਿੰਨ ਮਿੰਟ ਕੁੱਟਿਆ ਸੀ। ਉਹ ਕਹਿੰਦਾ ਮੈਂ ਦੁਬਾਰਾ ਤੈਨੂੰ ਪੁੱਛਦਾ ਕਿ ਤੇਰੇ ਅੰਦਾਜ਼ੇ ਨਾਲ ਕਿੰਨੀ ਵਾਰੀ ਕੁੱਟਿਆ? ਉਹ ਕਹਿੰਦਾ ਦਸ ਪੰਦਰਾਂ ਵਾਰੀ।
ਹੂੰ
ਜ਼ੋਰ ਦੀ ਕੁੱਟਿਆ ਕਿ ਘੱਟ ਜ਼ੋਰ ਦੀ, ਸਕੇਲ ਆਫ ਜ਼ੀਰੋ ਟੂ ਟੈਨ ਪੂਰੀ ਜ਼ੋਰ ਨਾਲ ਕੁੱਟਿਆ ਕਿ ਘੱਟ ਕੁੱਟਿਆ, ਹਨਾ, ਕਿੱਦਾਂ ਕੁੱਟਿਆ, ਤੇ ਕਿੱਥੇ ਕਿੱਥੇ ਤੇਰੇ ਲੱਗੀਆਂ ਜਿਹੜੀਆਂ, ਤੇ ਪਹਿਲੀ ਸੱਟ ਕਿੱਥੇ ਲੱਗੀ। ਸੋ ਜਿਹੜੀ ਰਿਸਪੌਂਸਿਵਨੈਸ ਆ ਉਹ ਹੈ ਹਾਜ਼ਰ ਜਵਾਬੀ, ਕਿ ਜਦੋਂ ਜੱਜ ਨੇ ਤੁਹਾਨੂੰ ਉਹ ਸਪੀਡ ਨਾਲ ਕੁਐਸਚਨ ਜਿਹੜੇ ਪੁੱਛੇ ਕਿ ਤੁਸੀਂ ਉਹਦੇ ਰਾਈਟ ਵੇ ਜਵਾਬ ਦੇ ਸਕਦੇ ਆ ਕਿ ਨਹੀਂ ਦੇ ਸਕਦੇ ਆ, ਕਿ ਤੁਸੀਂ ਸੋਚੀ ਪੈ ਗਏ ਉੱਥੇ ਕਿ ਚੱਲ ਮੈਂ ਹੁਣ ਕਿੱਦਾਂ ਜਵਾਬ ਦੇਵਾਂ, ਹਨਾ। ਉਹ ਚੀਜ਼ ਨੂੰ ਕਹਿੰਦੇ ਆ ਰਿਸਪੌਂਸਿਵਨੈਸ। ਉਹ ਚੀਜ਼ ਬੜੀ ਇੰਪੋਰਟੈਂਟ ਆ ਕਈ ਜੱਜਾਂ ਦੇ ਮੂਹਰੇ, ਜਿੱਥੇ ਬੰਦਾ ਸੋਚੀ ਪੈ ਗਿਆ ਉਹ ਪਤਾ ਲੱਗ ਜਾਂਦਾ ਉੱਥੋਂ ਕਿ ਯਾਰ ਇਹ ਤਾਂ ਹੁਣ ਨਾ ਸੋਚ ਸੋਚ ਕੇ ਬਣਾ ਰਿਹਾ ਚੀਜ਼ਾਂ ਇਹ। ਉਹ ਜੱਜ ਤੁਸੀਂ ਬੇਵਕੂਫ ਨਹੀਂ ਬਣਾ ਸਕਦੇ, ਉਹਨੇ ਕਿੰਨੇ ਇਹ ਸੌਵਾਂ ਚ ਹਜ਼ਾਰਾਂ ਚ ਕੇਸ ਜਿਹੜੇ ਕੀਤੇ ਆ ਇਸੇ ਨਾਲ ਦੇ।
ਹੂੰ ਹੂੰ ਸਹੀ ਗੱਲ ਆ। ਹੂੰ
ਤੇ ਉਹੀ ਜਿਹੜੀ ਚੀਜ਼ ਆ ਉਹ ਕਈ ਵਾਰੀ ਕਈ ਲੋਕਾਂ ਤੋਂ ਜਿਹੜਾ ਪੁੱਛ ਚੁੱਕਾ। ਸੋ ਰਿਸਪੌਂਸਿਵਨੈਸ, ਹਾਜ਼ਰ ਜਵਾਬੀ ਜਿਹਨੂੰ ਕਹਿੰਦੇ ਆ, ਫਟਾਫਟ ਜਿਹੜੀ ਤੁਰੰਤ ਆ। ਤੇ ਹਾਜ਼ਰ ਜਵਾਬੀ ਜੇ ਪਹਿਲਾਂ ਬੰਦੇ 'ਚ ਨਹੀਂ ਪ੍ਰੈਜ਼ੈਂਟ ਆ, ਉਹ ਕਈ ਵਾਰੀ ਗਲਤ ਵੀ ਸਵਾਲਾਂ 'ਚ ਸਵਾਲ ਅੱਗੇ ਜਿਹੜੇ ਨਿਕਲੀ ਜਾਣੇ ਆ, ਤੇ ਕਈ ਵਾਰੀ ਬੰਦਾ ਉੱਥੇ ਫਸ ਜਾਂਦਾ ਜੇ ਉਹਦਾ ਕੇਸ ਝੂਠਾ ਹੋਵੇ। ਫਿਰ ਇਹਦੇ ਵਿੱਚ ਟਾਈਮਿੰਗ ਤੇ ਡਿਲੀਵਰੀ, ਕਿ ਹਰੇਕ ਚੀਜ਼ ਦੀ ਜਿਹੜੀ ਟਾਈਮਿੰਗ ਬੰਦੇ ਦੀ ਕਈ ਵਾਰੀ ਆਫ ਹੁੰਦੀ ਆ। ਬੰਦਾ ਪੁੱਛਦਾ ਕਿ ਯਾਰ ਤੈਨੂੰ ਉਹਨੇ ਕੀ ਕਿਹਾ ਆ ਕੇ, ਤੇ ਬੰਦਾ ਸ਼ੁਰੂ ਕਰਦਾ ਕਿ ਉਹ ਮੈਂ ਮਾਰਕੀਟ 'ਚ ਜਾ ਰਿਹਾ ਸੀਗਾ, ਉੱਥੇ ਗੱਡੀ ਰੁਕੀ, ਤਿੰਨ ਬੰਦੇ ਬਾਹਰ ਆਏ। ਉਹ ਕਹਿੰਦਾ ਮੈਂ ਤੈਨੂੰ ਟੋਕਦਾ, ਕਹਿੰਦਾ ਮੈਂ ਤੈਨੂੰ ਇਹ ਨਹੀਂ ਪੁੱਛਿਆ ਕਿ ਸਾਰੀ ਕਹਾਣੀ ਕੈਸੇ ਢੰਗ ਦੁਬਾਰਾ ਮੇਰੇ ਮੂਹਰੇ ਪਲੇ ਕਰ, ਤੈਨੂੰ ਹੁਣ ਸਿੱਧੇ ਸਵਾਲ ਪੁੱਛਿਆ ਗਿਆ ਕਿ ਉਹਨੇ ਤੈਨੂੰ ਕੀ ਕਿਹਾ।
ਹੂੰ ਹੂੰ
ਤੂੰ ਤੂੰ ਦੁਬਾਰਾ ਜਿਹੜਾ ਬਾਜਾ ਗੱਲ ਹੀ ਵਜਾਉਣਾ ਸ਼ੁਰੂ ਹੋ ਜਾਂਦਾ ਕਿ ਸਾਰਾ ਅੱਛਾ ਮੈਂ ਮਾਰਕੀਟ 'ਚ ਜਾ ਰਿਹਾ ਸੀਗਾ, ਮੇਰੇ ਕੋਲੋਂ ਆਏ ਆ। ਉਹ ਕਹਿੰਦਾ ਸਿੱਧੇ ਉੱਤੇ ਆ ਕੇ ਤੈਨੂੰ ਕੀ ਕਿਹਾ ਉਹਨਾਂ ਨੇ ਆ ਕੇ, ਮਤਲਬ ਕਿ ਡਾਇਲੋਗ ਦੱਸ ਸਿੱਧਾ, ਜਿਹੜਾ ਟਾਈਮਿੰਗ ਜਿਹੜੀ ਹੁੰਦੀ ਹੈ ਡਿਲੀਵਰੀ।
ਹੂੰ
ਤੇ ਉਹ ਕਈ ਵਾਰੀ ਨਾ ਜੱਜ ਨੂੰ ਪੁੱਛਦਾ ਕਿ ਤੈਨੂੰ ਕੁਝ ਹੋਰ ਵੀ ਉਹਨੇ ਕਿਹਾ। ਉਹਦੇ ਦੋ ਮਤਲਬ ਹੋ ਸਕਦੇ ਆ, ਜਾਂ ਤਾਂ ਤੂੰ ਕੋਈ ਚੀਜ਼ ਮਿਸ ਕਰਤੀ ਆ, ਤੇ ਜਾਂ ਤੁਸੀਂ ਕੋਈ ਏਦਾਂ ਦੀ ਚੀਜ਼ ਆ ਕਿ ਜੱਜ ਨੇ ਤੁਸੀਂ ਪੂਰੀ ਬੋਲਤੀ ਪਰ ਜੱਜ ਵੇਖਣਾ ਚਾਹ ਰਿਹਾ ਕਿ ਇਹਨੂੰ ਆਹ ਸਵਾਲ ਪੁੱਛ ਕੇ ਤੇ ਏਦਾਂ ਕੁਝ ਹੋਰ ਨਾ ਆਪਣੇ ਵੱਲੋਂ ਲਾ ਦੇਵੇ ਵਿੱਚ। ਬੰਦਾ ਕਹਿੰਦਾ ਕਿ ਉਹਨੇ ਮੈਨੂੰ ਆ ਵੀ ਕਿਹਾ ਹੈਗਾ, ਉਹ ਕਹਿੰਦਾ ਪਰ ਇਹ ਤਾਂ ਇਹਦੇ ਵਿੱਚ ਲਿਖਿਆ ਨਹੀਂ ਤੇਰੇ ਬਿਆਨਾਂ ਦੇ ਵਿੱਚ, ਕਿਉਂ ਨਹੀਂ ਲਿਖਿਆ? ਫਿਰ ਉੱਥੇ ਬੰਦਾ ਪੌਜ਼ ਹੋ ਜਾਂਦਾ, ਡਰ ਜਾਂਦਾ ਕਈ ਵਾਰੀ। ਸੋ ਜਦੋਂ ਤੁਸੀਂ ਕੋਈ ਚੀਜ਼ ਵੱਧ ਕਹੀ ਆ, ਉਹ ਕਿਉਂ ਵੱਧ ਕਹੀ ਆ, ਬਿਆਨਾਂ 'ਚ ਕਿਉਂ ਨਹੀਂ ਲਿਖੀ? ਜਦੋਂ ਤੁਸੀਂ ਕੋਈ ਚੀਜ਼ ਘੱਟ ਕਹੀ ਆ ਤਾਂ ਕਿਉਂ ਤੁਹਾਡੇ ਕੋਲ ਰਹਿ ਗਿਆ? ਤੇ ਉਹ ਜਿਹੜੇ ਤੁਹਾਡੇ ਫਿਰ ਡਿਮੀਨਰ, ਰਵੱਈਆ ਤੁਹਾਡਾ, ਬਿਹੇਵੀਅਰ ਵਗੈਰਾ ਕੀ ਹੈ। ਹੁਣ ਆਪਾਂ ਜ਼ਿਆਦਾਤਰ ਜਿਹੜੇ ਕਲਾਇੰਟ ਸਾਡੇ ਕੋਲ ਆਣੇ ਆ, ਉਹਨਾਂ ਨੂੰ ਕਹੀਦਾ ਕਿ ਤੁਸੀਂ ਜਦੋਂ ਸਾਡੇ ਕੋਲ ਤਿਆਰੀ ਕਰਨ ਆਉਣਾ, ਤੁਸੀਂ ਕੋਟ ਪੈਂਟ ਪਾ ਕੇ ਆਉਣਾ ਆਫਿਸ ਦੇ ਵਿੱਚ ਹੀ। ਤੇ ਜ਼ਿਆਦਾਤਰ ਮੈਂ ਦੇਖਿਆ ਜਿਹੜੇ ਪਾ ਕੇ ਆਉਂਦੇ ਆ, ਹਨਾ, ਕਈ ਨਹੀਂ ਪਾ ਕੇ ਆਉਂਦੇ, ਛੱਡ ਇਹ ਤਾਂ ਵਕੀਲ ਆ, ਇਹਨੇ ਕਹੀ ਜਾਣਾ ਕੀ ਹੈ, ਇਹਦੀ ਗੱਲ ਕੱਲ ਹੀ ਸੁਣਨੀ ਹੈ। ਉਹ ਟਾਈ ਭਾਜੀ ਕਿਤੇ ਜਾ ਰਹੀ ਆ, ਕਾਲਰ ਦਾ ਪਤਾ ਨਹੀਂ, ਟਾਈ ਇੱਥੇ ਕਿਤੇ ਲਟਕੀ। ਮੈਂ ਕਿਹਾ ਯਾਰ ਤੂੰ ਕਲੱਬ ਦੇ ਵਿੱਚ ਆਇਆ ਪਿਆ, ਦੱਸ ਕਿਤੇ ਸ਼ਾਹਰੁਖ ਖਾਨ ਲੱਗਾ ਵਾ, ਉੱਥੇ ਜੱਜ ਕੋਲੇ ਜਾਣਾ, ਜਾਂ ਤਾਂ ਇਹਨੂੰ ਪਾਲਾ ਜਾਂ ਇਹਨੂੰ ਲਾਹ ਦੇ, ਹਨਾ। ਤੇ ਉਹ ਕੋਟ ਦੇ ਵਿੱਚ ਜਿੱਦਾਂ ਉਹ ਸਟਿਚਾਂ ਨਹੀਂ ਹੁੰਦੀਆਂ ਪਿੱਛੇ, ਜਿੱਦਾਂ ਸਲਿੱਟ ਉਹਨਾਂ ਨੇ ਪਾਇਆ ਹੁੰਦਾ ਉਹਦੇ ਉੱਤੇ ਨਾ, ਜਦੋਂ ਨਵਾਂ ਤੁਸੀਂ ਕੋਟ ਲਓ ਧਾਗਾ ਲੱਗਾ ਹੁੰਦਾ ਵਾਈਟ ਰੰਗ ਦਾ, ਕ੍ਰੋਸ ਜਿਹੜਾ ਲੱਗਾ ਹੁੰਦਾ,
ਹੂੰ ਖੋਲਣਾ ਹੁੰਦਾ ਅੱਜ।
ਖੋਲਣਾ ਹੁੰਦਾ ਉਹਨੂੰ, ਕੈਂਚੀ ਨਾਲ ਕੱਟਣਾ ਹੁੰਦਾ, ਹਨਾ, ਜੇਬਾਂ ਜੁਬਾਂ ਦੇ ਵਿੱਚ ਧਾਗੇ ਜਿਹੜੇ ਲੱਗੇ ਹੁੰਦੇ ਆ।
ਹੂੰ
ਉਹ ਹੁਣ ਬੰਦਿਆਂ ਨੂੰ ਕਈਆਂ ਨੂੰ ਕੋਰਟ ਦੇ ਵਿੱਚ ਬਹਿਣਾ ਨਹੀਂ ਆਉਂਦਾ, ਉਹ ਸਲਿੱਟ ਜਿਹੜੀ ਆ ਉਹ ਖੋਲ੍ਹਣੀ ਨਹੀਂ ਆਉਂਦੀ ਕਿ ਯਾਰ ਨਵਾਂ ਕੋਟ ਜਦੋਂ ਲਈਦਾ ਉਹ ਧਾਗੇ ਖੋਲ੍ਹਣੇ ਹੁੰਦੇ ਆ, ਜਦੋਂ ਬਹਿ ਜਾਣਾ ਉਹ ਪਤਾ ਲੱਗਦਾ ਉਹ ਕੋਟ ਜਿਹਾ ਕਿਤੇ ਚੜਿਆ ਰਹਿੰਦਾ, ਟਾਈ ਐ ਬਾਹਰ ਨੂੰ ਨਿਕਲੀ ਹੁੰਦੀ ਆ, ਕਾਲਰ ਗਲੇ ਦਾ ਬੰਦ ਨਹੀਂ ਹੁੰਦਾ ਹਨਾ, ਧੌਣ ਦਾ ਸਾਈਜ਼ ਨਹੀਂ ਫਿੱਟ ਆਉਂਦਾ। ਸੋ ਇਹ ਹੈ ਕਿ ਜਿਹੜਾ ਉਹ ਇੱਕ ਦਿਨ ਜਿਹੜੇ ਤੁਹਾਡੇ ਪੈਨ ਨਾਲ ਸਾਈਨ ਜਿਹੜਾ ਹੈਗਾ ਉਹ ਜੱਜ ਮੂਹਰੇ ਬਹੁਤ ਇੰਪੋਰਟੈਂਟ ਆ। ਉਹ ਕਿਉਂਕਿ ਪਤਾ ਕੀ, ਉਹ ਇੱਕ ਸਿੰਬਲ ਹੈਗਾ ਰਿਸਪੈਕਟ ਦਾ ਕਿ ਤੁਸੀਂ ਕੋਰਟ ਸਿਸਟਮ ਦੀ ਰਿਸਪੈਕਟ ਕਰਦੇ ਆ। ਵਕੀਲ ਤੁਹਾਡਾ ਜਿਹੜਾ ਕੋਟ ਪੈਂਟ ਪਾ ਕੇ ਆਇਆ, ਸਰਕਾਰੀ ਵਕੀਲ ਜਿਹੜੇ ਇੰਟਰਪ੍ਰੈਟਰ ਵੀ ਆ ਉਹ ਵੀ ਟੌਰ ਟੱਪਾ ਪੂਰਾ ਕੱਢ ਕੇ ਜਿਹੜੇ ਆਉਂਦੇ ਆ, ਜੱਜ ਵੀ ਹਨਾ। ਤੇ ਕਲਾਇੰਟ ਕਈ ਵਾਰੀ ਜਿਹੜਾ ਹੁੰਦਾ ਨਹੀਂ ਆਪਣੇ ਕੋਟ ਪੈਂਟ ਦੇ ਨਾਲ ਸਪੋਰਟ ਸ਼ੂਜ਼ ਪਾਏ ਹੁੰਦੇ ਆ। ਮੈਂ ਕਿਹਾ ਯਾਰ ਤੈਨੂੰ ਕਿਹਾ ਵੀ ਸੀਗਾ ਦੂਜੇ ਪਾ ਕੇ ਆ, ਨਹੀਂ ਕਹਿੰਦਾ ਭਾਜੀ ਮੇਰੇ ਪੈਰ ਦੁਖ ਜਾਂਦੇ। ਮੈਂ ਕਿਹਾ ਯਾਰ ਤੇਰੇ ਪੈਰ ਜ਼ਿਆਦਾ ਦੁਖਦੇ ਆ, ਬੂਟ ਪਾ ਲੈਣਾ ਕਿੰਨਾ ਬਾਰਡਰ ਐਡਾ ਟੱਪ ਕੇ ਆ ਗਿਆ ਕੋਟ ਪੈਂਟ ਪਾਉਣ ਲੱਗੇ। ਉਹ ਹੁੰਦਾ ਨੀ ਕਈ ਵਾਰੀ ਐਟੀਟਿਊਡ ਕਿ ਨਹੀਂ ਕਰਨਾ ਤਾਂ ਬਸ ਨਹੀਂ ਕਰਨਾ ਹਨਾ।
ਬਹਾਨਾ ਲੱਭਣਾ।
ਉਹ ਚੀਜ਼ ਆ ਕਿ ਡਿਮੀਨਰ ਤੁਹਾਡਾ ਜਿਹੜਾ, ਤੁਹਾਡਾ ਉੱਠਣਾ ਬੈਠਣਾ ਜਿਹੜਾ ਕਿੱਦਾਂ ਦਾ,
ਹੂੰ ਹੂੰ ਹੂੰ।
ਉਹ ਜਿਹੜੀ ਚੀਜ਼ ਆ ਉਹਨੂੰ ਆਪਣਾ ਅਹ, ਵੇਖਣਾ ਕਿੱਦਾਂ। ਤੇ ਉਹ ਜਿਹੜਾ ਡਿਮੀਨਰ ਆ ਉਹ ਰਾਤੋਂ ਰਾਤ ਨਹੀਂ ਜਿਹੜਾ ਆ ਜਾਣਾ। lawyer ਦੇ ਆਫਿਸ ਤੁਹਾਨੂੰ ਕਈ ਵਾਰੀ ਟਾਈਮ ਹੁੰਦਾ ਤਾਂ ਕਹੀਦਾ ਕਿ ਯਾਰ ਕੋਟ ਪੈਂਟ ਜਿਹੜਾ ਪਾ ਕੇ ਆਓ, ਤੁਹਾਨੂੰ ਜਿਹੜਾ ਹੋਰ ਆਪਾਂ ਕਿਹੜਾ ਕੋਈ ਜਨਮ ਜਨਮ ਦੀਆਂ ਯਾਰੀਆਂ ਦੋਸਤੀਆਂ ਪੁਗਾਣੀਆਂ ਹਨਾ, ਤੁਸੀਂ ਇੱਕ ਸਰਵਿਸ ਲੈ ਰਹੇ ਆ ਤੇ ਸਾਡਾ ਕੰਮ ਇਹ ਹੈ ਕਿ ਤੁਹਾਨੂੰ ਬੈਸਟ ਤੋਂ ਬੈਸਟ ਜਿਹੜਾ ਪ੍ਰਿਪੇਅਰ ਕਰਨਾ ਉਹ ਮੌਕੇ ਲਈ। ਉਹ ਲੌਬੀ 'ਚ ਕਈ ਵਾਰੀ ਮੈਂ ਜਾਂਦਾ ਚੌਂਕੜੀ ਮਾਰ ਕੇ ਕੋਈ ਸੋਫੇ ਤੇ ਬੈਠਿਆ ਵਾ, ਕਿਸੇ ਨੇ ਪੈਨ ਨਾਲ ਕਦੀ ਕੁਛ ਲਿਖਤਾ, ਇਦਾਂ ਦੇ ਮਤਲਬ ਨਹੀਂ ਜਿੱਦਾਂ ਕਿ ਰਾਜੂ ਲਵ ਸ਼ੀਲਾ ਵਾਲਾ ਕੰਮ
ਹੂੰ।
ਚੱਲਣ ਦਿਆ ਹੁੰਦਾ, ਆਹ ਹਿਸਾਬ ਆ। ਮੈਂ ਮਤਲਬ ਰਿਐਲਿਟੀ ਐਵਰੀ ਡੇ ਦੀ ਉਹ ਆ ਕਿ ਯਾਰ ਕਮ ਔਨ, ਇੰਨਾ ਕੁ ਤਾਂ ਹੁਣ ਸਹੀ ਕਰੋ ਕੰਮ ਹਨਾ। ਤੇ ਉਹ ਜਿਹੜਾ ਕੋਰਟ ਰੂਮ ਦੇ
ਵੀ ਸਕੂਲ 'ਚ ਨਹੀਂ ਆ, ਕਾਲਜ 'ਚ ਨਹੀਂ ਆ ਤੁਸੀਂ। ਹੂੰ।
ਹਾਂਜੀ, ਦੂਸਰਾ ਇਦਾਂ ਵਾ ਕਿ ਇਹ ਕਈ ਵਾਰੀ ਸਾਨੂੰ ਇਸ਼ੂ ਆ ਜਾਂਦਾ ਕਿ ਹੁਣ ਕੀ ਹੈ ਕਿ ਬੰਦਾ ਨਾ ਜਿਹੜਾ ਇੰਡੀਆ ਦੇ ਵਿੱਚ ਕਈ ਵਾਰੀ ਨਾ ਕੋਰਟ ਰੂਮ ਦੇ ਵਿੱਚ ਸ਼ਾਰਟ ਜਿਹੜੇ ਸਪੇਸਿਸ ਹੁੰਦੇ ਆ, ਸਪੈਸ਼ਲੀ ਜਦੋਂ ਤੁਸੀਂ ਈਵਨ ਜਦੋਂ ਤੁਸੀਂ ਇਨ ਪਰਸਨ ਆਪਣੇ ਆਫਿਸ ਦੇ ਵਿੱਚ ਕਰਦੇ ਆ ਹੀਅਰਿੰਗ, ਤੇ ਲਾਅ ਆਫਿਸਿਸ ਦੇ ਵਿੱਚ ਵੀ ਤੁਸੀਂ ਦੇਖਿਆ ਛੋਟੀਆਂ ਛੋਟੀਆਂ ਜਿਹੜੀਆਂ ਜਗ੍ਹਾਵਾਂ ਹੁੰਦੀਆਂ, ਤੁਹਾਡੇ ਨਾਲ ਕੋਈ ਬੰਦਾ ਬੈਠਾ, ਵਕੀਲ ਬੈਠਾ ਜਾਂ ਦੂਜੀ ਕਮਿਊਨਿਟੀ ਦਾ ਮੰਨ ਲਓ ਕੋਈ ਵਾਰੀ ਬੈਠਾ, ਕੱਪੜੇ ਦਾ ਮਤਲਬ ਕੀ ਹੈਗਾ, ਕੱਪੜੇ ਕੱਪੜੇ ਵਧੀਆ ਪਾਣੇ, ਸੂਟ ਬੂਟ ਜਿਹੜਾ ਜੱਜ ਸਾਹਿਬ ਮੂਹਰੇ ਜਾਣਾ, ਸਰਕਾਰੀ ਵਕੀਲ ਮੂਹਰੇ ਜਾਣਾ, ਉਹਦੇ ਨਾਲ ਇਹ ਹੈ ਕਿ ਜਿਹੜਾ ਬਾਕੀ ਦੀ ਨਾਲ ਵੀ ਗੈਜਟ ਆਉਂਦੇ ਆ ਕਿ ਤੁਹਾਡੀ ਵਧੀਆ ਡਿਓਡਰੈਂਟ, ਪਰਫਿਊਮ, ਸਮੈਲ ਸਮੂਲ ਸਾਰਾ, ਉਹ ਸਾਰਾ ਵੀ ਜਿਹੜਾ ਹੈਗਾ ਉਹ ਜਿਹੜਾ ਉਦਣ ਹੈਗਾ ਤੁਹਾਡਾ ਟੈਨ ਆਊਟ ਆਫ ਟੈਨ ਜਿਹੜੀ ਤੁਹਾਡੀ ਗੇਮ ਹੋਣੀ ਚਾਹੀਦੀ ਆ, ਮਤਲਬ ਤੁਸੀਂ ਫੁੱਲ ਆਪਣੇ ਸ਼ਾਰਪ ਜਿਹੜੀ ਤੁਹਾਡੀ ਐਬਿਲਿਟੀ ਚ ਆ ਉਹ ਕਰਕੇ ਜਾਣਾ।
ਹੂੰ। ਹਾਂਜੀ।
ਤੇ ਉਹ ਜਿਹੜੀਆਂ ਚੀਜ਼ਾਂ ਨਾ ਉਹ ਸਾਰੇ ਨਾ ਧਿਆਨ ਰੱਖੋ, ਕਿਉਂਕਿ ਤੁਹਾਡੇ ਨਾਲ ਵੀ ਬਹਿਣਾ ਕਿਸੇ ਨੇ। ਕਮਰੇ ਕਈ ਵਾਰੀ ਛੋਟੇ ਹੁੰਦੇ ਆ, ਵੈਂਟੀਲੇਸ਼ਨ ਦੀ ਉੱਥੇ ਪ੍ਰੋਬਲਮ ਆ ਹਨਾ, ਤੇ ਉਹ ਛੋਟੇ ਛੋਟੇ ਕਮਰਿਆਂ ਦੇ ਵਿੱਚ ਜਿਹੜਾ ਬਹਿਣਾ ਉਹਦੇ ਵਿੱਚ ਕਰਨਾ। ਹੁਣ ਜਿਹੜੀ ਕਿਹੜਾ ਤੁਸੀਂ ਫੂਡ ਖਾਧਾ ਹੈ ਨਾ। ਤੇ ਕਈ ਵਾਰੀ ਆਪਾਂ ਹੁਣ ਦੇਖਦੇ ਹਾਂ ਕਿ ਕਈ ਤਰ੍ਹਾਂ ਦੇ, ਹੁਣ ਆਪਾਂ ਵੀ ਐਥਨੀਸਿਟੀਜ਼ ਦੇ ਨਾਲ ਕੰਮ ਕੀਤਾ, ਉਹ ਬੰਦੇ ਦੇ ਸਾਰੇ ਕੱਪੜਿਆਂ ਕੁੱਪੜਿਆਂ ਦੇ ਵਿੱਚ ਹਰੇਕ ਚੀਜ਼ ਦੇ ਵਿੱਚ ਝਲਕਦਾ।
ਹਾਂਜੀ,
ਕਈ ਵਾਰੀ ਤਾਂ ਹੁਣ ਪ੍ਰੋਬਲਮ ਪੈ ਜਾਂਦੀ ਉੱਥੇ ਟਾਈਟ ਸਪੇਸਿਸ ਦੇ ਵਿੱਚ। ਸੋ ਇਹ ਹੈ ਕਿ ਇਹ ਸਾਰੀ ਜਿਹੜੀ ਚੀਜ਼ ਹੈ ਨਾ, ਇਹਨੂੰ ਤੁਹਾਨੂੰ ਦੱਸਣਾ ਨਹੀਂ ਕਿਸੇ ਹੋਰ ਵਕੀਲ ਨੇ। ਸੋ ਆਪਣੀ ਕੀ ਹੈ ਕਿ ਸ਼ੋਰੂਮ ਆਪਣੇ ਸ਼ੋਅ ਦੇ ਵਿੱਚ ਆਪਾਂ ਕਦੀ ਚਲੋ ਝਾਕਾ ਨਹੀਂ ਕੀਤਾ ਕਿ ਜਿਹੜੀ ਵੀ ਚੀਜ਼ ਆ ਕਿ ਜਨਤਾ ਠੀਕ ਆ, ਜਿਹਨੇ ਨਿੰਦਿਆ ਕਰਨੀ ਨਿੰਦਿਆ ਕਰੀ ਜਾਵੇ, ਪਰ ਇਹ ਹੈ ਕਿ ਤੁਹਾਡੇ ਫਾਇਦੇ ਲਈ ਜਿਹੜੀਆਂ ਗੱਲਾਂ ਵਾ ਉਹ ਦੱਸੀ ਦੀਆਂ ਵਾ। ਰਿਐਲਿਟੀ ਜਿਹੜੀ ਹੈਗੀ ਆ, ਪਤਾ ਤੁਹਾਨੂੰ ਵੀ ਹੈਗਾ ਕਿ ਕਿਸ ਚੀਜ਼ ਬਾਰੇ ਗੱਲ ਕਰ ਰਹੇ। ਗੱਲ ਕਈ ਵਾਰੀ ਲੋਕੀ ਚੱਕ ਲੈਂਦੇ ਕਿ ਯਾਰ ਏਦਾਂ ਕਹਿ ਤਾ, ਓਦਾਂ ਕਹਿ ਤਾ, ਮੈਂ ਅਫੈਂਸਿਵ ਲੈ ਗਿਆ। ਕੋਈ ਨਹੀਂ ਲੈ ਗਿਆ, ਅਫੈਂਸਿਵ ਤਾਂ ਲੈ ਗਏ, ਪਰ ਇਹ ਹੈ ਕਿ ਜਿਹੜਾ ਸੁਣ ਰਿਹਾ ਯਾਰ, ਜਿਹਨੇ ਸੁਧਰਨਾ ਵਾ, ਉਹ ਇਸ ਚੀਜ਼ ਦਾ ਉਹ ਕਰੇ ਹਨਾ, ਫਾਇਦਾ ਲਵੇ।
ਫਾਇਦਾ ਲਵੇ ਉਹਦਾ। ਹੂੰ
ਸੋ ਡਿਮੀਨਰ ਜਿਹੜਾ ਬੜੀ ਇੰਪੋਰਟੈਂਟ ਚੀਜ਼ ਆ, ਪੋਲੀਟੀਕਲ ਅਵੇਅਰਨੈਸ ਬੜੀ ਇੰਪੋਰਟੈਂਟ ਚੀਜ਼ ਆ। ਉਹ ਕਹਿੰਦਾ ਯਾਰ ਬੰਦਾ ਅਸਲੀ ਕੋਰਟ ਦੀ ਗੱਲ ਆ, ਫਸਿਆ ਕਿੱਥੇ, ਸਾਰਾ ਸਹੀ ਦੱਸਤਾ। ਕਹਿੰਦਾ ਤੂੰ ਕਹਿੰਦਾ ਲੋਕਾਂ ਨੂੰ ਪਿੱਛੇ ਲਾਇਆ, ਕਹਿੰਦਾ ਲੋਕਾਂ ਨੂੰ ਪਿੱਛੇ ਲਾਇਆ, ਤੇ ਕਹਿੰਦਾ ਵੋਟਾਂ ਪਵਾਈਆਂ, ਵੋਟਾਂ ਪਵਾਈਆਂ ਜੀ, ਚੱਲ ਬਈ ਕਿੰਨੇ ਬੰਦੇ ਜੁੜੇ? ਉਹ ਕਹਿੰਦਾ ਇੰਨੇ ਦੋ ਸੌ ਤਿੰਨ ਸੌ ਬੰਦੇ ਮੇਰੇ ਨਾਲ ਜੁੜ ਕੇ ਵੋਟਾਂ ਪਾਤੀਆਂ। ਆ ਤੇਰੀ ਵੋਟ ਬਣੀ ਆ? ਕਹਿੰਦਾ ਉੱਥੇ ਸੋਚੀ ਪੈ ਗਿਆ ਕਿ ਯਾਰ ਉਹਨੂੰ ਪਤਾ ਲੱਗ ਗਿਆ, ਹੁਣ ਸਵਾਲ ਆਉਣ ਲੱਗਾ। ਕਹਿੰਦਾ ਪੰਜਾਬ 'ਚ ਕਹਿੰਦਾ ਇਲੈਕਸ਼ਨ ਕਦੋਂ ਸੀਗੇ? ਬੰਦੇ ਨੂੰ ਇਲੈਕਸ਼ਨ ਦਾ ਨਹੀਂ ਪਤਾ। ਕਹਿੰਦਾ ਉਸ ਤੋਂ ਪਹਿਲਾਂ ਵਾਲੇ ਇਲੈਕਸ਼ਨ ਕਦੋਂ ਸੀਗੇ, ਤੇ ਐਮਐਲਏ ਵਾਲੇ ਇਲੈਕਸ਼ਨ ਕਦੋਂ ਸੀਗੇ, ਐਮਪੀ ਵਾਲੇ ਇਲੈਕਸ਼ਨ ਕਦੋਂ ਸੀ? ਹੁਣ ਬੰਦੇ ਨੂੰ ਪੋਲੀਟੀਕਲ ਦਾ ਪਤਾ ਉਹਦਾ ਪਤਾ। ਉਹ ਜੱਜ ਕਹਿੰਦਾ ਯਾਰ ਤੈਨੂੰ ਵੋਟਾਂ ਦਾ ਤੂੰ ਕਹਿੰਦਾ ਲੋਕਾਂ ਨੂੰ ਪਾਤੀਆਂ, ਪਰ ਵੋਟਾਂ ਦਾ ਤੈਨੂੰ ਪਤਾ ਤਾਂ ਹੈ ਨਹੀਂ ਕਿ ਇਲੈਕਸ਼ਨ ਕਦੋਂ ਸੀਗਾ। ਉਹਨੂੰ ਕਹਿੰਦਾ ਤੂੰ ਕਦੀ ਵੋਟ ਪਾਈ ਆ?
ਹੂੰ
ਹੁਣ ਉਹਨੂੰ ਬੰਦੇ ਨੂੰ ਪਤਾ ਲੱਗ ਗਿਆ ਕਿ ਜਦ ਮੈਂ ਇਹਨੂੰ ਪੁੱਛਿਆ, ਇਹਨੇ ਮੈਨੂੰ ਪੁੱਛਣਾ ਕਿ ਕਿਹਨੂੰ ਵੋਟ ਪਾਈ ਆ, ਵਿਰੋਧੀ ਬੰਦਾ ਕਿਹੜਾ ਖੜਾ ਸੀਗਾ, ਜੇ ਤੂੰ ਇੰਨਾ ਇੰਪੋਰਟੈਂਟ ਬੰਦਾ ਤਾਂ ਵਿਰੋਧੀ ਬੰਦਾ ਕਿੰਨੀਆਂ ਵੋਟਾਂ ਨਾਲ ਜਿੱਤਿਆ।
ਸਭ ਕੁਝ ਪਤਾ, ਪੁੱਛਣਾ ਉਹਨੂੰ ਪਤਾ।
ਉਹ ਬੰਦੇ ਨੂੰ ਭਾਜੀ ਇੱਲ ਦਾ ਕੁੱਕੜ ਨਹੀਂ ਪਤਾ ਕਿ ਉਹਦੇ ਇਲਾਕੇ ਚੋਂ ਬੰਦਾ ਖੜਦਾ ਕੌਣ ਹੈ, ਐਮਐਲਏ ਕੌਣ ਆ, ਉਹਦੀ ਪਾਰਟੀ ਦਾ ਬੰਦਾ ਕਿਹੜਾ ਖੜਾ। ਤੇ ਉਹ ਕਹਿੰਦਾ ਮੈਂ ਕਹਿੰਦਾ ਫੇਲ ਟੂ ਅੰਡਰਸਟੈਂਡ ਆ, ਕਹਿੰਦਾ ਜੇ ਤੂੰ ਕਹਿੰਦਾ ਤੇਰਾ ਸਾਰਾ ਕੇਸ ਇਹਦੇ ਉੱਤੇ ਆ ਕਿ ਮੇਰੇ ਤੋਂ ਖਿੱਚਦੇ ਤਾਂ ਕਰਕੇ ਆ ਕਿ ਮੈਂ ਲੋਕੀ ਬਹੁਤ ਪਿੱਛੇ ਜੋੜ ਲਏ, ਮੈਂ ਪਾਰਟੀ ਦਾ ਪ੍ਰਚਾਰ ਕਰ ਰਿਹਾ, ਮੈਂ ਪ੍ਰਮੋਟ ਕਰ ਰਿਹਾ, ਪਰ ਤੈਨੂੰ ਜਦੋਂ ਪੁੱਛਿਆ ਕਿ ਵੋਟ ਕਿਹਨੂੰ ਪਾਈ ਹੈ, ਤੂੰ ਤਾਂ ਵੋਟ ਪਾ ਕੇ ਨਹੀਂ ਆਇਆ, ਜਾਂ ਤੇਰੀ ਤਾਂ ਵੋਟ ਜਿਹੜੀ ਬਣੀ ਨਹੀਂ ਆ, ਤੇ ਵੋਟਰ ਆਈਡੀ ਕਾਰਡ ਹੀ ਨਹੀਂ ਜਿੱਦਾਂ ਲੋਕਾਂ ਦਾ ਕਈਆਂ ਦਾ ਹੁੰਦਾ। ਤੇ ਉਹ ਚੀਜ਼ ਉਹ ਕਹਿੰਦਾ ਯਾਰ ਤੂੰ ਕਾ ਤੇਰੀ ਕਾਹਦੀ ਜਿਹੜੀ ਪੋਲੀਟੀਕਲ ਅਵੇਅਰਨੈਸ ਜਿਹੜੀ ਹੈਗੀ ਆ।
ਸਹੀ ਹੈ।
ਤੇ ਵੋਟ ਵੋਟਾਂ ਵਾਲਾ ਜਿਹੜਾ ਇਹਨੂੰ ਕਹਿੰਦੇ ਕਿ ਪੋਲੀਟੀਕਲ ਅਵੇਅਰਨੈਸ ਬੰਦੇ ਦੀ ਜਿਹੜੀ ਕੀ ਚੀਜ਼ ਆ, ਨੌਲੇਜ ਨੌਲੇਜ ਲੈਵਲ ਜਿਹੜਾ ਕੀ ਆ।
ਨੌਲੇਜ ਕੀ ਆ ਜਿਸ ਹੂੰ
ਇੱਕ ਦੀ ਬਣੀ ਸੀਗੀ ਵੋਟ, ਉਹਨੂੰ ਪੁੱਛਦਾ ਕਿ ਵੋਟ ਕਿਉਂ ਨਹੀਂ ਪਾਈ।
ਹੂੰ
ਹੁਣ ਭਾਜੀ ਵੋਟ ਹੁਣ ਕਿ ਕੋਈ ਬੰਦਾ ਕਿਸੇ ਚੀਜ਼ ਤੇ ਨਹੀਂ ਗਿਆ, ਕਿਸੇ ਦਾ ਕਾਰਨ ਵੀ ਹੋ ਸਕਦਾ, ਕੋਈ ਆਹ ਤਾਂ ਮੰਨਿਆ ਚਲੋ ਕਿਸੇ ਦੀ ਫੈਮਿਲੀ ਸਿੱਖ ਆ ਜਾਂ ਕੁਛ ਸਿੱਖ ਆ ਹਨਾ, ਕੋਈ ਵੀ ਕੋਈ ਵੀ ਜਿੱਦਾਂ ਚੀਜ਼ ਆ, ਹੁਣ ਜਿੱਦਾਂ ਬੰਦਾ ਬਹਾਨਾ ਬੋਲਦਾ ਕਿ ਯਾਰ ਟ੍ਰੈਫਿਕ ਸੀਗਾ, ਇਹ ਤਾਂ ਕੋਈ ਬਹਾਨਾ ਨਹੀਂ ਹੋਇਆ ਕਿ ਟ੍ਰੈਫਿਕ ਸੀਗਾ। ਤੈਨੂੰ ਜੱਜ ਨੇ ਇੱਕ ਵਾਰੀ ਮੌਕਾ ਦਿੱਤਾ ਕਿ ਕਿਉਂ ਨਹੀਂ ਕੋਰਟ 'ਚ ਟਾਈਮ ਨਾਲ ਪਹੁੰਚਿਆ, ਕਿਉਂ ਨਹੀਂ ਤੂੰ ਵੋਟ ਪਾਈ? ਬਸ ਕਹਿੰਦਾ ਵੈਸੇ ਨਹੀਂ ਪਾਈ, ਕਹਿੰਦਾ ਮੈਂ ਆਪ ਨਹੀਂ ਕਹਿੰਦਾ ਵੋਟ ਪਾਈ, ਪਰ ਮੈਂ ਲੋਕਾਂ ਨੂੰ ਜ਼ਰੂਰ ਇਨਕਰੇਜ ਕਰਦਾ, ਕਹਿੰਦਾ ਮੈਨੂੰ ਸਮਝਾ, ਕਹਿੰਦਾ ਇਹਦਾ ਕੀ ਮਤਲਬ ਆ। ਉਹ ਬਸ ਕਈ ਵਾਰੀ ਏਦਾਂ ਹੁੰਦਾ, ਫਿਰ ਬੰਦਾ ਆਪਣੀਆਂ ਮਾਰਨ ਲੱਗ ਪੈਂਦਾ, ਜੋ ਉੱਥੇ ਦਾ ਉੱਥੋਂ ਪਤਾ ਕਿ ਯਾਰ ਹੁਣ ਇਹ ਤੀਰ ਜਿਹੜਾ ਛੱਡ ਹੋ ਗਿਆ ਵਾਪਸ ਨਹੀਂ ਆਉਣਾ। ਫੇਰ ਵੀ ਕਈ ਵਾਰੀ ਸਰਕਾਰੀ ਵਕੀਲ ਕਹਿ ਲੈਂਦਾ ਕਿ ਮੈਂ ਅਜੇ ਵੀ ਪੀਡੀ ਆਫਰ ਕਰਦਾ, ਤੇ ਬੰਦਾ ਅੱਗੋਂ ਕਹਿੰਦਾ ਨਹੀਂ ਮੈਂ ਪੀਡੀ ਨਹੀਂ ਲੈਣੀ, ਮੈਂ ਕੇਸ ਲੜਨਾ।
ਹੂੰ।
ਸੋ ਜਦੋਂ ਤੁਹਾਨੂੰ ਕੋਰਟ ਦੇ ਵਿੱਚ ਪੀਡੀ ਆਫਰ ਕੀਤੀ ਜਾ ਰਹੀ ਆ, ਸਪੈਸ਼ਲੀ ਸਰਕਾਰੀ ਵਕੀਲ ਵੱਲੋਂ, ਕੇਸ ਸ਼ੁਰੂ ਹੋਣ ਤੋਂ ਬਾਅਦ, ਉਹ ਨੜਿੰਨਵੇਂ ਪੁਆਇੰਟ ਨੌਂ ਪਰਸੈਂਟ ਸਮਝ ਲਓ ਗੱਲ ਕਿ ਕੰਮ ਤੁਸੀਂ ਖਰਾਬ ਜਿਹੜਾ ਕਰਤਾ ਤੇ ਤੁਹਾਨੂੰ ਉਹਨਾਂ ਨੇ ਇੱਕ ਮੌਕਾ ਜਿਹੜਾ ਬਚਣ ਦਾ ਹੋਰ ਦਿੱਤਾ। ਪਰ ਉਹ ਜਿਹੜਾ ਬੰਦਾ ਵਾ, ਉਹਦੇ ਦਿਮਾਗ 'ਚ ਉਹਦਾ ਸੱਜਣ ਮਿੱਤਰ ਬੈਠਾ, ਉਹਨੇ ਉਹਨੂੰ ਸਿਖਾ ਕੇ ਭੇਜਿਆ ਵਾ ਕਿ ਵਕੀਲ ਭਾਵੇਂ ਤੇਰਾ ਜੋ ਮਰਜ਼ੀ ਕਰੇ, ਵਕੀਲ ਤੇਰਾ ਤੇਰਾ ਦੁਸ਼ਮਣ ਆ ਤੇ ਤੂੰ ਸੱਜਣ ਮਿੱਤਰਾਂ ਦੀ ਗੱਲ ਜਿਹੜੀ ਮੰਨਣੀ ਆ। ਸੋ
ਹਾਂ।
ਬਾਹਰ ਜਦੋਂ ਕਈ ਵਾਰੀ ਏਦਾਂ ਹੁੰਦਾ ਨਾ, ਕੇਸ ਆਉਂਦੇ ਤਾਂ ਉਹ ਬੰਦਿਆਂ ਨੇ ਭਾਜੀ ਕਿਹਾ ਵੀ ਹੋਇਆ ਕਈਆਂ ਨੇ ਕਿ ਯਾਰ ਭਾਜੀ, ਮੈਨੂੰ ਨਾ ਐਟੀਟਿਊਡ ਆਪਣਾ ਸਹੀ ਰੱਖਣਾ ਚਾਹੀਦਾ। ਇਹ ਐਗਜ਼ੈਕਟਲੀ ਕਲਾਇੰਟਾਂ ਦੇ ਕਈ ਵਾਰੀ ਜਿਹੜੇ ਡਾਇਲੋਗ ਆ, ਕੋਰਟ ਨੇ ਤੁਹਾਡੇ ਹਿਸਾਬ ਨਾਲ ਨਹੀਂ ਚੱਲਣਾ, ਵਕੀਲ ਨੇ ਤੁਹਾਡੇ ਹਿਸਾਬ ਨਾਲ ਨਹੀਂ ਚੱਲਣਾ, ਸਿਸਟਮ ਨੇ ਤੁਹਾਡੇ ਹਿਸਾਬ ਨਾਲ ਨਹੀਂ ਚੱਲਣਾ।
ਇਹ ਵਰਡ ਆ, ਠੀਕ ਆ।
ਤੁਸੀਂ ਸਿੱਖਣਾ ਵਕੀਲ ਤੋਂ ਤੇ ਸਿਸਟਮ ਕੀ ਆ, ਕਿਹੜੇ ਜੱਜ ਦਾ ਕਿੱਦਾਂ ਦਾ ਰਵੱਈਆ ਵਾ।
ਹੂੰ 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 ਹੂੰ
ਇੱਕ ਤੁਹਾਡੇ ਦੋਸਤ ਦਾ ਕਿਸੇ ਹੋਰ ਜੱਜ ਨੇ ਕੀਤਾ, ਭਾਵੇਂ ਉਹਨੇ ਸ਼ਾਇਦ ਉਹਨੂੰ ਕੋਈ ਸਵਾਲ ਨਾ ਪੁੱਛਿਆ ਹੋਵੇ, ਪਰ ਜ਼ਰੂਰੀ ਨਹੀਂ ਕਿ ਤੁਹਾਡੇ ਜੱਜ ਨੇ ਵੀ ਉਦਾਂ ਕਰਨਾ।
ਹੂੰ।
ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੀ ਗੇਮ ਉਹ ਹੋਰ ਆ, ਦੋ ਹਜ਼ਾਰ ਬਾਈ ਦੇ ਵਿੱਚ ਹੋਰ ਹੁੰਦੀ ਸੀਗੀ, ਦੋ ਹਜ਼ਾਰ ਅਠਾਰਾਂ ਦੇ ਵਿੱਚ ਹੋਰ ਹੁੰਦੀ ਸੀਗੀ। ਚੀਜ਼ਾਂ ਜਿਹੜੀਆਂ ਹੁਣ ਉਹ ਸਟ੍ਰਿਕਟ ਹੋ ਗਈਆਂ, ਸਿਸਟਮ ਜਿਹੜੇ ਬਦਲ ਗਏ ਆ।
ਚੇਂਜ ਹੋ ਗਏ।
ਜਿਹੜਾ ਬੰਦਿਆਂ ਦੀ ਤੁਸੀਂ ਸਲਾਹ ਲੈ ਰਹੇ ਆ, ਉਹਨਾਂ ਨੂੰ ਲੇਟੈਸਟ ਕੁਝ ਨਹੀਂ ਪਤਾ ਹੈਗਾ, ਉਹ ਆਪਣੀ ਜਿਹੜੀ ਪੁਰਾਣੀਆਂ ਸੀਗੀਆਂ ਉਹਦੀ ਨੌਲੇਜ ਤੁਹਾਨੂੰ ਦੇ ਰਹੇ ਆ।